ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਕੀ ਕਦੇ ਤੁਸੀਂ ਸੋਚਿਆ ਹੈ ਸਾਡੇ ਪੰਜਾਬੀ ਬਜ਼ੁਰਗ 80-90 ਸਾਲ ਦੀ ਉਮਰ ਵਿੱਚ ਵੀ ਪੂਰੀ ਤਰ੍ਹਾਂ ਤੰਦਰੁਸਤ ਅਤੇ ਚੁਸਤ ਰਹਿੰਦੇ ਸਨ, ਜਦ ਕਿ ਅੱਜ ਦੀ ਨੌਜਵਾਨ ਪੀੜ੍ਹੀ ਮਹਿੰਗੀਆਂ ਜਿੰਮਾਂ, ਮਹਿੰਗੇ ਡਾਈਟ ਪਲਾਨ ਅਤੇ ਮਹਿੰਗੇ ਸਪਲੀਮੈਂਟਾਂ ਉੱਤੇ ਨਿਰਭਰ ਹੁੰਦੀ ਜਾ ਰਹੀ ਹੈ, ਪਰ ਫਿਰ ਵੀ ਪੂਰੀ ਤਰ੍ਹਾਂ ਤੰਦਰੁਸਤ ਨਹੀਂ। ਅੱਜ ਤੁਸੀਂ ਜਾਣੋਗੇ ਸਾਡੇ ਪੰਜਾਬੀ ਬਜ਼ੁਰਗਾਂ ਦੀ ਚੰਗੀ ਸਿਹਤ ਦੇ ਉਹ ਰਾਜ ਜੋ ਤੁਹਾਨੂੰ ਵੀ ਚੰਗੀ ਸਿਹਤ ਅਤੇ ਲੰਮੀ ਉਮਰ ਦੇ ਸਕਦੇ ਹਨ। ਇਸ ਬਾਰੇ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਨੇ ਪੋਸ਼ਣ ਦੇ ਮਾਹਰ, ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ। ਆਓ ਉਹਨਾਂ ਨਾਲ ਗੱਲ ਕਰਦੇ ਹਾਂ ਤੇ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਰਮਦੀਪ ਸਿੰਘ ਜੀ, ਔਰ ਸਾਰੇ ਦੇਖਣ ਵਾਲੇ ਭੈਣ ਭਰਾਵਾਂ ਨੂੰ ਵੀ ਸਤਿ ਸ਼੍ਰੀ ਅਕਾਲ।
ਸਰ ਜੀ, ਸਾਡੇ ਪੁਰਾਣੇ ਬਜ਼ੁਰਗ 80-90 ਸਾਲ ਦੀ ਉਮਰ ਤੱਕ ਵੀ ਪੂਰੇ ਤੰਦਰੁਸਤ ਰਹਿੰਦੇ ਸੀ ਤੇ ਚੁਸਤ ਰਹਿੰਦੇ ਸੀ ਆਪਣੇ ਕੰਮ ਖੁਦ ਹੀ ਕਰਦੇ ਸੀ ਉਹਨਾਂ ਦੀ ਇਸ ਤੰਦਰੁਸਤੀ ਦਾ ਅਸਲੀ ਰਾਜ਼ ਕੀ ਸੀ?
ਜੀ, ਜੀ। ਅਸਲ 'ਚ ਜਿਹੜੇ ਸਾਡੇ ਬਜ਼ੁਰਗ ਸੀਗੇ, ਇੱਕ ਐਸੀ ਲਾਈਫ ਜੀ ਰਹੇ ਸੀਗੇ ਜਿੱਥੇ ਜਿਹੜੀਆਂ ਬੇਸਿਕ ਲੋੜਾਂ ਨੇ ਸਰੀਰ ਦੀਆਂ, ਜਿਹੜੀਆਂ ਤੰਦਰੁਸਤ ਰਹਿਣ ਵਾਸਤੇ ਜ਼ਰੂਰੀ ਨੇ, ਉਹ ਪੂਰੀਆਂ ਹੁੰਦੀਆਂ ਸੀ।
ਜੀ।
ਠੀਕ ਹੈ। ਸੋ ਉਹਨਾਂ ਦੀ ਜੀਵਨ ਸ਼ੈਲੀ ਹੀ ਐਸੀ ਸੀ। ਅੱਜ ਅਸੀਂ ਜੀਵਨ ਸ਼ੈਲੀ ਬਦਲ ਲਈ ਹੈ, ਜਿਹਦੇ ਕਰਕੇ ਪ੍ਰੋਬਲਮਸ ਨੇ, ਅਸੀਂ ਉਹ ਜੀਵਨ ਸ਼ੈਲੀ ਛੱਡ ਦਿੱਤੀ ਹੈ। ਸੋ ਜਿਹੜੇ ਹੁਣ ਸੀਕ੍ਰੇਟ ਸਾਹਮਣੇ ਆ ਰਹੇ ਨੇ ਉਹਨਾਂ ਦੇ, ਜਿਹੜੇ ਸਾਡੇ ਖਾਸ ਕਰਕੇ ਪੰਜਾਬੀ ਬਜ਼ੁਰਗ ਤੇ ਸਿਹਤ ਦੇ ਮਾਮਲੇ 'ਚ ਦੁਨੀਆ 'ਚ ਮੰਨਿਆ ਜਾਂਦਾ ਸੀ ਕਿ ਬੜੇ ਸਿਹਤਮੰਦ, ਇਹੋ ਜਿਹੀਆਂ ਐਗਜ਼ਾਮਪਲਾਂ ਕਿਤੇ ਲੱਭਦੀਆਂ ਹੀ ਨਹੀਂ ਪੁਰਾਣੇ ਬਜ਼ੁਰਗਾਂ ਦੀਆਂ ਜਿਹੋ ਜਿਹੀਆਂ ਸਾਡੀਆਂ ਲੱਭਦੀਆਂ ਨੇ।
ਜੀ।
ਠੀਕ ਹੈ ਜੀ, ਕਿ ਬਾਬਾ ਦੀਪ ਸਿੰਘ ਦੀ ਐਗਜ਼ਾਮਪਲ ਦੇਖੋ, ਸੀਸ ਕੱਟ ਗਿਆ ਤੇ ਫਿਰ ਵੀ 5 ਕਿਲੋਮੀਟਰ ਤੱਕ ਲੜਦੇ ਗਏ।
ਜੀ।
ਠੀਕ ਹੈ। ਸੋ ਜਿੰਨੀ ਤਾਕਤ, ਹਰੀ ਸਿੰਘ ਨਲੂਆ ਦੀ ਤਾਕਤ, ਠੀਕ ਹੈ, ਸੋ ਉਹ ਜਿਹੜੀਆਂ ਇਹੋ ਜਿਹੇ ਸਰੀਰ ਸੀਗੇ, ਜਿਹੜੀਆਂ ਇਹੋ ਜਿਹੀਆਂ ਤੰਦਰੁਸਤੀਆਂ ਸੀਗੀਆਂ, ਲੰਮੀ ਉਮਰ ਤੱਕ ਵੀ ਸਾਰੇ ਕੰਮ ਆਪੇ ਕਰਨੇ ਆ। ਮੈਂ ਤੇ ਆਪ ਕਈ ਵਾਰੀ ਹੈਰਾਨ ਹੁੰਦਾ ਕਿ ਸਾਡੇ ਆਪਣੇ ਦਾਦਾ ਜੀ ਸਾਡੇ ਜਿਹੜੇ ਸੀ, ਉਹ 105 ਸਾਲ ਦੇ ਹੋ ਕੇ ਐਕਸਪਾਇਰ ਹੋਏ ਸੀ ਔਰ ਐਂਡ ਤੱਕ ਸਾਰਾ ਕੰਮ ਆਪੇ ਕਰਦੇ ਰਹੇ।
ਜੀ। ਜੀ।
ਅੱਜ ਜਦੋਂ ਅਸੀਂ ਝਾਤੀ ਮਾਰਦੇ ਹਾਂ, ਕਿਉਂਕਿ ਮੈਂ ਤੇ ਇਸ ਸਬਜੈਕਟ ਦੇ ਉੱਤੇ ਹੁਣ ਰਿਸਰਚ ਖੋਜ ਕਰਦੇ ਰਹਿੰਦੇ ਹਾਂ ਔਰ ਹੋਰ ਨਵੀਆਂ ਸਟੱਡੀ ਅਸੀਂ ਪੜ੍ਹਦੇ ਰਹਿੰਦੇ ਹਾਂ, ਤੇ ਜਦੋਂ ਦੇਖਦੇ ਹਾਂ ਤੇ ਉਹ ਸਾਰੀਆਂ ਚੇਤਾ ਹੁੰਦਾ ਕਿ ਉਹਨਾਂ ਦੀ ਜੀਵਨ ਸ਼ੈਲੀ ਨਾਲ ਮੈਚ ਕਰਦੀਆਂ ਨੇ।
ਜੀ।
ਹੁਣ ਉਹਨਾਂ ਨੂੰ ਅਗਰ ਅਸੀਂ ਪੁਆਇੰਟਾਂ ਦੇ ਵਿੱਚ ਵੰਡੀਏ ਉਹਨਾਂ ਦੀ ਜ਼ਿੰਦਗੀ ਨੂੰ ਕਿ ਕਿਹੜੇ ਕਿਹੜੇ ਪੁਆਇੰਟ ਸੀ ਉਹਨਾਂ ਦੇ ਜਿਹੜੇ ਅੱਜ ਅਸੀਂ ਥੋੜ੍ਹਾ ਜਿਹਾ ਵਿਸਰ ਗਏ ਹਾਂ, ਸਾਈਡਲਾਈਨ ਕਰ ਲਏ ਨੇ। ਪਹਿਲਾ ਪੁਆਇੰਟ ਸੀ ਉਹਨਾਂ ਦਾ ਰਾਤ ਨੂੰ ਜਲਦੀ ਸੌਣਾ ਤੇ ਸਵੇਰੇ ਜਲਦੀ ਉੱਠਣਾ।
ਜੀ।
ਹਮੇਸ਼ਾ ਹੀ ਮੈਂ ਦੇਖਿਆ ਕਿ ਜਿਹੜੇ ਸਾਡੇ ਬਜ਼ੁਰਗ ਸੀ, ਸਾਡੇ ਬਾਪੂ ਜੀ, ਉਹਨਾਂ ਦਾ ਕੰਮ ਹੁੰਦਾ ਸੀਗਾ ਕਿ ਵੱਧ ਤੋਂ ਵੱਧ 9 ਵਜੇ ਤੱਕ ਉਹਨਾਂ ਨੇ ਸੌਂ ਜਾਣਾ
ਜੀ।
ਤੇ ਮਨੇਰੇ ਫਿਰ 4:30 ਵਜੇ ਤੱਕ, 5 ਵਜੇ ਤੱਕ ਉੱਠ ਪੈਣਾ ਉਹਨਾਂ ਨੇ। ਇਹ ਜਿਹੜਾ ਟਾਈਮ ਸੀਗਾ ਉਹਨਾਂ ਦਾ ਸੌਣ ਦਾ ਤੇ ਉੱਠਣ ਦਾ, ਟਾਈਮ ਨਾਲ ਖਾਣਾ, ਟਾਈਮ ਨਾਲ ਸੌਂ ਜਾਣਾ ਤੇ ਰਾਤ ਦੇ ਵਿੱਚ ਆਪਣੀ ਨੀਂਦ ਪੂਰੀ ਕਰਨਾ।
ਜੀ।
ਕੁਦਰਤ ਨੇ ਵੀ ਰਾਤ ਸੌਣ ਵਾਸਤੇ ਬਣਾਈ ਹੈ। ਅੱਜ ਇਹ ਸਾਇੰਟੀਫਿਕਲੀ ਵੀ ਪ੍ਰੂਵ ਹੋ ਚੁੱਕਿਆ ਹੈ ਕਿ ਜਿਹੜੀ ਰਾਤ ਦੀ ਨੀਂਦ ਹੈ, ਉਹ ਸਭ ਤੋਂ ਬੈਸਟ ਹੈ।
ਜੀ।
ਜਦੋਂ ਇਨਸਾਨ ਸੌਂਦਾ ਹੈ ਤੇ ਕੁਦਰਤ ਵੀ ਸ਼ਾਂਤ ਹੋ ਜਾਂਦੀ ਹੈ, ਠੀਕ ਹੈ। ਕਿੱਡਾ ਜਿਹੜੇ ਉਹ ਇੱਕ ਮਿਊਜ਼ਿਕ ਜਿਹੜਾ ਨਾ ਕੁਦਰਤ ਦਾ, ਉਹ ਸ਼ੁਰੂ ਹੋ ਜਾਂਦਾ ਰਾਤ ਨੂੰ। ਕਈ ਤਰ੍ਹਾਂ ਦੇ ਜੀਵ ਜਿਹੜੇ ਉਹ ਮੀਂਦੇ, ਇੱਕ ਸਾਜ਼ ਜਿਹਾ ਵੱਜਣਾ ਸ਼ੁਰੂ ਹੋ ਜਾਂਦਾ ਹੈ।
ਜੀ।
ਪਿੰਡਾਂ 'ਚ ਜਾਓ ਤੁਸੀਂ ਖੁੱਲ੍ਹੇ 'ਚ, ਤੇ ਉਹ ਕਿੱਡੀ ਮਸਤ ਨੀਂਦ ਲੈ ਕੇ ਆਉਂਦਾ ਆ। ਤੇ ਫਿਰ ਸੌਣਾ ਕਿੱਥੇ ਹੈ? ਬਾਹਰ, ਕੋਈ ਕਮਰਿਆਂ 'ਚ ਬੰਦ ਨਹੀਂ, ਕਿਉਂਕਿ ਕਮਰਿਆਂ 'ਚ ਜਦੋਂ ਬੰਦ ਹੁੰਦੇ ਆ ਤੇ ਹਰ ਸਾਹ ਦੇ ਨਾਲ ਅਸੀਂ ਆਕਸੀਜਨ ਇਸਤੇਮਾਲ ਕਰ ਰਹੇ ਹਾਂ, ਕਾਰਬਨ ਡਾਈਆਕਸਾਈਡ ਛੱਡ ਰਹੇ ਹਾਂ।
ਜੀ।
ਜਦੋਂ ਖੁੱਲ੍ਹੇ ਬਜ਼ੁਰਗ ਸੌਂਦੇ ਸੀਗੇ ਤੇ ਉਹ ਜਿਹੜੀ ਵੀ ਕਾਰਬਨ ਡਾਈਆਕਸਾਈਡ ਸੀ, ਉਹ ਖੁੱਲ੍ਹੀ ਹਵਾ ਦੇ ਵਿੱਚੋਂ ਦੂਰ ਚਲੀ ਜਾਂਦੀ ਸੀ, ਆਕਸੀਜਨ ਵਾਲੀ ਹਵਾ ਕੋਲ ਆ ਜਾਂਦੀ ਸੀ।
ਜੀ।
ਸੋ ਪ੍ਰੋਪਰ ਸੌਣ ਵੇਲੇ ਵੀ ਆਕਸੀਜਨ ਮਿਲਦੀ ਸੀ। ਬੂਟੇ ਭਾਵੇਂ ਆਕਸੀਜਨ ਦੇਣਾ ਬੰਦ ਕਰ ਚੁੱਕੇ, ਲੇਕਿਨ ਵਾਤਾਵਰਨ ਦੀ ਆਕਸੀਜਨ ਇਸ ਤਰ੍ਹਾਂ ਵਰਤੀ ਜਾਂਦੀ ਸੀ। ਇਹ ਵੀ ਚੀਜ਼ ਸਾਹਮਣੇ ਅੱਜ ਸਾਇੰਟੀਫਿਕਲੀ ਆ ਰਹੀ ਹੈ। ਫਿਰ ਜਲਦੀ ਉੱਠ ਜਾਣਾ, ਅੰਮ੍ਰਿਤ ਵੇਲੇ ਉੱਠ ਕੇ ਜਿਹੜਾ ਉਹਨਾਂ ਨੇ ਫਿਰ ਇਸ਼ਨਾਨ ਕਰਨਾ, ਪਾਠ ਕਰਨਾ, ਹਾਂਜੀ, ਤੇ ਫਿਰ ਖੁੱਲ੍ਹੀ ਹਵਾ ਦੇ ਵਿੱਚ ਚਲੇ ਜਾਣਾ, ਕੰਮੀ ਧੰਦੀ ਲੱਗ ਜਾਣਾ ਜਾ ਕੇ।
ਜੀ।
ਉਦੋਂ ਕੋਈ ਜਿੰਮਾਂ ਤੇ ਹੁੰਦੀਆਂ ਨਹੀਂ ਸੀ, ਨਾ ਕੋਈ ਐਕਸਰਸਾਈਜ਼, ਅੱਜ ਵਾਲਾ ਪਾਰਕ ਕੋਈ ਤੇ ਗੱਲ ਹੈ ਹੀ ਨਹੀਂ ਸੀ। ਉਹ ਤੇ ਪਿੰਡਾਂ 'ਚ ਰਹਿੰਦੇ ਸੀ ਖੁੱਲ੍ਹੇ, ਖੇਤਾਂ 'ਚ ਕੰਮ ਕਰਨ ਨਿਕਲ ਜਾਣਾ।
ਜੀ ਬਿਲਕੁਲ।
ਜਾਂ ਹੁਣ ਉਹ ਜਿਹੜਾ ਸਵੇਰੇ ਉੱਠ ਕੇ ਬਾਹਰ ਜਾਣਾ ਹੈ, ਹੁਣ ਅੱਜ ਦੀ ਜਿਹੜੀ ਸਵੇਰ ਦੀ ਸੈਰ ਹੈ, ਇਹ ਕਿੰਨੀ ਮਹੱਤਵਪੂਰਨ ਅੱਜ ਹੈਗੀ ਹੈ, ਸਾਰਿਆਂ ਨੂੰ ਪਤਾ ਹੈ ਕਿ ਸਵੇਰੇ ਸਵੇਰੇ ਜਦੋਂ ਰੈਸਟ ਕਰਨ ਤੋਂ, ਰਾਤ ਭਰ ਦੀ ਰੈਸਟ ਤੋਂ ਬਾਅਦ ਬੂਟੇ ਜਿਹੜੇ ਨਵੀਂ ਆਕਸੀਜਨ ਦਿੰਦੇ ਨੇ, ਉਹਦਾ ਅਲੱਗ ਹੀ ਫਾਇਦਾ ਹੈ।
ਜੀ। ਜੀ।
ਸੋ ਉਹ ਆਟੋਮੈਟਿਕਲੀ ਉਹ ਆਕਸੀਜਨ 'ਚ ਜਾਂਦੇ ਸੀ, ਨਾਲੇ ਕੰਮ ਕਰਦੇ ਸੀ, ਉਹ ਮਿਲ ਰਹੀ ਸੀ। ਸੋ ਉਹਨਾਂ ਦਾ ਜਿਹੜਾ ਟਾਈਮ ਨਾਲ ਸੌਂ ਜਾਣਾ ਤੇ ਟਾਈਮ ਨਾਲ ਜਾਗਣਾ, ਅੱਜ ਅਸੀਂ ਇਹ ਨਿਯਮ ਛੱਡ ਚੁੱਕੇ ਹਾਂ। ਨਵੀਂ ਪੀੜ੍ਹੀ ਜਿਹੜੀ ਆ ਅੱਜ ਉਹਨਾਂ ਦਾ ਕੰਮ ਹੀ ਹੈ, ਉਹ ਸਾਰੀਆਂ ਪਾਰਟੀਆਂ ਸ਼ਾਰਟੀਆਂ ਰਾਤ ਦੀਆਂ ਹੋ ਗਈਆਂ, ਰਾਤ ਸਵੇਰ ਸਰਨਾ ਜਾ ਕੇ ਸੌਣਾ ਤੇ ਫਿਰ ਅੱਧੀ ਦਿਨ ਤੱਕ ਸੌਂਦੇ ਰਹਿਣਾ,
12-12 1-1 ਵਜੇ ਤੱਕ ਤੇ ਫੋਨ ਤੇ ਲੱਗੇ ਰਹਿੰਦੇ।
ਫੋਨ ਤੇ ਲੱਗੇ ਰਹਿੰਦੇ ਨੇ ਖਾਸ ਕਰਕੇ, ਠੀਕ ਹੈ।
ਜੀ।
ਇਹ ਜਿਹੜਾ ਨੀਂਦ ਦਾ ਟਾਈਮ ਜਦੋਂ ਵਿਗੜਿਆ ਆ, ਰਿਲੈਕਸ ਹਾਰਮੋਨ ਨੇ ਖਾਸ ਕਰ ਸਾਡੇ ਬ੍ਰੇਨ ਦੇ ਵਿੱਚ, ਉਹ ਹਨੇਰੇ ਦੇ ਵਿੱਚ ਬਣਦੇ ਨੇ, ਜਿਹੜੇ ਸਰੀਰ ਨੂੰ ਰਿਲੈਕਸ ਕਰਦੇ ਨੇ।
ਜੀ।
ਤੇ ਉਹ ਹਨੇਰਾ ਹੋਣ ਹੀ ਨਹੀਂ ਦੇਣਾ, ਲਾਈਟਾਂ ਜਗਾ ਕੇ ਮੋਬਾਈਲਾਂ ਦੇ ਉੱਤੇ ਲੱਗੇ ਰਹਿਣਾ, ਬ੍ਰੇਨ ਨੂੰ ਲੱਗਦਾ ਹੀ ਨਹੀਂ ਕਿ ਮੈਂ ਰੈਸਟ ਕਿਵੇਂ ਕਰਾਂ।
ਜੀ।
ਤੇ ਦਿਨੇ ਫਿਰ ਰੋਸ਼ਨੀਆਂ ਦੇ ਵਿੱਚ ਸੌਣਾ, ਉਹ ਗੱਲ ਬਣਦੀ ਨਹੀਂ। ਸੋ ਇੱਕ ਪਹਿਲਾ ਸੀਕ੍ਰੇਟ ਤੇ ਉਹਨਾਂ ਦਾ ਇਹੀ ਸੀ ਕਿ ਟਾਈਮ ਨਾਲ ਜਲਦੀ ਸੌਣਾ ਤੇ ਜਲਦੀ ਉੱਠਣਾ।
ਜੀ।
ਦੂਸਰਾ ਉਹਨਾਂ ਦਾ ਸੀਕ੍ਰੇਟ ਸੀ ਉੱਠਦਿਆਂ ਸਾਰ ਹੀ ਕੰਮ ਲੱਗ ਜਾਣਾ, ਫਿਜ਼ੀਕਲ ਐਕਟੀਵਿਟੀਜ਼।
ਜੀ।
ਹਾਂਜੀ, ਅੱਜ ਸੈਰ ਨੂੰ ਜਾਂ ਫਿਜ਼ੀਕਲ ਐਕਟੀਵਿਟੀਜ਼ ਨੂੰ ਕਿੰਨਾ ਮਹੱਤਵ ਦਿੱਤਾ ਜਾ ਰਿਹਾ ਹੈ ਫਿਟ ਰਹਿਣ ਵਾਸਤੇ।
ਜੀ ਬਿਲਕੁਲ।
ਹਰ ਹੈਲਥ ਆਰਗੇਨਾਈਜੇਸ਼ਨ ਤੁਹਾਨੂੰ, ਚਾਹੇ ਉਹ WHO ਚਾਹੇ ਉਹ ਹੋਰ ਜੋ ਵੀ ਹੈ, ਉਹ ਤੁਹਾਨੂੰ ਸਿਹਤਮੰਦ ਰਹਿਣ ਵਾਸਤੇ ਇਹੀ ਐਡਵਾਈਸ ਕਰਦੇ ਨੇ ਕਿ ਭਈ ਫਿਜ਼ੀਕਲ ਐਕਟੀਵਿਟੀਜ਼ ਕਰੋ।
ਜੀ।
ਹੁਣ ਉਹਨਾਂ ਦੀਆਂ ਫਿਜ਼ੀਕਲ ਐਕਟੀਵਿਟੀਜ਼ ਨੈਚੁਰਲੀ ਸੀਗੀਆਂ, ਸਵੇਰ ਤੋਂ ਹੀ ਉੱਠ ਕੇ ਸਾਰੇ ਕੰਮ ਹੀ ਆਪਣੇ ਹੱਥੀਂ ਕਰਨੇ, ਨਾ ਤੇ ਉਦੋਂ ਮਸ਼ੀਨਾਂ ਸੀ, ਨਾ ਗੱਡੀਆਂ ਸੀ ਆਉਣ ਜਾਣ ਵਾਸਤੇ, ਵੱਧ ਤੋਂ ਵੱਧ ਸਾਈਕਲ ਹੁੰਦੇ ਸੀਗੇ।
ਜੀ।
ਹਾਂਜੀ, ਤੇ ਸਾਈਕਲ ਤੇ ਵੀ ਜ਼ੋਰ ਕਿਹਦਾ ਲੱਗਣਾ?
ਆਪਣਾ ਹੀ।
ਆਪਣਾ ਹੀ ਲੱਗਣਾ ਹੁੰਦਾ, ਉਹ ਵੀ ਫਿਜ਼ੀਕਲ ਐਕਟੀਵਿਟੀਜ਼।
ਜੀ।
ਹਾਂਜੀ, ਜਾਂ ਫਿਰ ਖੇਤਾਂ 'ਚ ਕੰਮ ਕਰਨਾ ਹੈ ਤੇ ਹਲ ਵਾਹੁਣਾ ਹੈ ਤੇ ਉਹ ਵੀ ਟਰੈਕਟਰ ਦੀ ਸੀਟ 'ਤੇ ਨਹੀਂ, ਤੁਸੀਂ ਬੈਲਾਂ ਦੇ ਪਿੱਛੇ ਜਾ ਕੇ ਫਿਰਨਾ।
ਜੀ।
ਹਾਂਜੀ, ਸੋ ਉਹਨਾਂ ਦਾ 24 ਘੰਟੇ ਫਿਜ਼ੀਕਲ ਐਕਟੀਵਿਟੀਜ਼ ਦੇ ਵਿੱਚ ਰਹਿਣਾ, ਚਾਹੇ ਉਹ ਲੇਡੀਜ਼ ਸੀਗੀਆਂ ਚਾਹੇ ਉਹ ਜੈਂਟਸ ਸੀਗੇ।
ਘਰਾਂ ਦੇ ਵਿੱਚ ਲੇਡੀਜ਼ ਦੇ ਵੀ ਕਿੰਨੇ ਕੰਮ ਸੀਗੇ, ਖੁੱਲ੍ਹੇ ਵਿਹੜੇ ਹੁੰਦੇ ਸੀ ਤੇ ਉਹਨਾਂ ਦੇ ਵਿੱਚ ਬਹਿ ਕੇ ਝਾੜੂ ਮਾਰਨਾ, ਹਾਂਜੀ, ਤੇ ਫਿਰ ਉਹਨੂੰ ਕੱਚੇ ਵਿਹੜੇ ਹੁੰਦੇ ਸੀ, ਉਹਨਾਂ ਨੂੰ ਲਿਪਣਾ।
ਜੀ।
ਅੱਜ ਵੀ ਹੈਗਾ ਪੋਚੇ ਲੱਗਣੇ। ਹੁਣ ਇਹ ਚੀਜ਼ ਜਿਹੜੀ ਅੱਜ ਸਾਇੰਟੀਫਿਕਲੀ ਵੀ ਪ੍ਰੂਵ ਹੋ ਰਹੀ ਹੈ ਕਿ ਹਾਰਟ ਦੀ ਜਿਹੜੇ ਵੀ ਮਰੀਜ਼ ਹੈਗੇ, ਅਗਰ ਉਹਨਾਂ ਵਾਸਤੇ ਸਭ ਤੋਂ ਬੈਸਟ ਐਕਸਰਸਾਈਜ਼ ਹੈ ਤੇ ਉਹ ਹੈ ਗੋਹਾ ਪੋਚਾ ਕਰਨਾ।
ਜੀ।
ਹਾਂਜੀ, ਬਹਿ ਕੇ ਅਗਰ ਤੁਸੀਂ ਝਾੜੂ ਮਾਰਦੇ ਹੋ ਹਾਰਟ ਦੇ ਪੇਸ਼ੈਂਟ ਤੇ ਪੋਚਾ ਲਾਉਂਦੇ ਹੋ ਤੇ ਉਹ ਹਾਰਟ ਵਾਸਤੇ ਬੜਾ ਹੀ ਚੰਗਾ, ਹਾਰਟ ਦੀ ਪ੍ਰੋਬਲਮ ਉਹਦੇ ਨਾਲ ਠੀਕ ਹੁੰਦੀ ਹੈ।
ਜੀ।
ਸੋ ਇਹ ਉਹ ਕੁਦਰਤੀ ਤੌਰ ਤੇ ਹੀ, ਹਾਲਾਂਕਿ ਉਦੋਂ ਕਿਹੜਾ ਸਾਇੰਸ ਨੇ ਪ੍ਰੂਵ ਕੀਤਾ ਸੀਗਾ, ਲੇਕਿਨ ਉਹ ਇਹ ਕੰਮ ਕਰ ਰਹੇ ਸੀਗੇ।
ਜੀ ਬਿਲਕੁਲ।
ਤੇ ਇਸ ਕਰਕੇ ਉਹ ਉਹਨਾਂ ਨੂੰ ਫਿਟਨੈਸ ਵੱਲ ਲੈ ਕੇ ਜਾਂਦਾ ਸੀ। ਫਿਜ਼ੀਕਲ ਐਕਟੀਵਿਟੀਜ਼ ਨਾਲ ਵੈਸੇ ਵੀ ਉਹਨਾਂ ਦਾ ਖੁੱਲ੍ਹ ਕੇ ਪਸੀਨਾ ਆ ਜਾਂਦਾ ਸੀਗਾ ਤੇ ਉਹ ਡੀਟੌਕਸੀਫਾਈ ਆਪਣੇ ਆਪ ਸਰੀਰ ਉਹਨਾਂ ਦਾ ਹੁੰਦਾ ਰਹਿੰਦਾ ਸੀ। ਸੋ ਉਹ ਵੀ ਇੱਕ ਉਹਨਾਂ ਦਾ ਸੀਕ੍ਰੇਟ ਸੀ ਤੰਦਰੁਸਤ ਰਹਿਣ ਦਾ। ਅੱਜ ਅਸੀਂ ਇਹ ਚੀਜ਼ਾਂ ਭੁੱਲਦੇ ਜਾ ਰਹੇ ਹਾਂ, ਅਸੀਂ ਏਸੀਆਂ ਦੇ ਵਿੱਚ ਬਹਿੰਦੇ ਜਾ ਰਹੇ ਹਾਂ, ਨਾ ਸਰੀਰ ਸਾਡਾ ਖੁੱਲ੍ਹਣ ਦਿਆ, ਨਾ ਕਦੇ ਖੁੱਲ੍ਹ ਕੇ ਪਸੀਨਾ ਆਇਆ।
ਜੀ।
ਸੋ ਇਹ ਜਿਹੜੇ ਅਸੀਂ ਬੰਦ ਕਮਰਿਆਂ ਦੇ ਵਿੱਚ, ਗੱਡੀਆਂ ਦੇ ਵਿੱਚ, ਦਫ਼ਤਰਾਂ ਦੇ ਵਿੱਚ, ਘਰਾਂ ਦੇ ਵਿੱਚ ਬੰਦ ਹੁੰਦੇ ਜਾਂਦੇ ਹਾਂ, ਉਹ ਸਾਨੂੰ ਫਿਜ਼ੀਕਲੀ ਐਕਟੀਵਿਟੀ ਜਿਹੜੀਆਂ ਸਾਡੀਆਂ ਘਟਦੀਆਂ ਜਾ ਰਹੀਆਂ। ਬੱਚੇ ਹੀ ਦੇਖੋ ਨਾ, ਛੋਟੇ ਛੋਟੇ ਬੱਚੇ ਹੀ ਤੇ ਮੋਬਾਈਲਾਂ ਤੇ ਗੇਮਾਂ, ਟੀਵੀ ਦੀ ਗੇਮਾਂ ਤੇ ਲੱਗੇ ਰਹਿਣਗੇ। ਉਹ ਕਿੰਨੇ ਕਿੰਨੇ ਜਿਹੜੇ ਜਾਂਦੇ ਨੇ ਜਾ ਕੇ ਖੁੱਲ੍ਹੇ 'ਚ ਖੇਡਣਾ ਹੀ ਨਹੀਂ।
ਬਾਹਰ ਖੇਡਣਾ ਹੀ ਨਹੀਂ।
ਸੋ ਇਹ ਹੁਣ ਕੁਦਰਤ ਨੇ ਤੇ ਨਿਯਮ ਬਣਾਇਆ ਸੀ, ਜੀਵ ਜਿਹੜੇ ਨੇ ਉਹਨਾਂ ਨੂੰ ਦੌੜਨਾ, ਭੱਜਣਾ, ਚੱਲਣਾ ਫਿਰਨਾ, ਉਹ ਹੁਣ ਉਹ ਕੁਦਰਤ ਦੇ ਨਿਯਮ ਦੇ ਖਿਲਾਫ ਗਏ ਤੇ ਉਹ ਫਿਰ ਪ੍ਰੋਬਲਮ ਤੇ ਖੜੀ ਹੋਣੀ ਹੈ।
ਜੀ।
ਸੋ ਉਹਨਾਂ ਦਾ ਸੈਕੰਡ ਰੀਜ਼ਨ ਇਹ ਸੀਗਾ ਕਿ ਉਹ ਫਿਜ਼ੀਕਲ ਐਕਟਿਵ ਰਹਿੰਦੇ ਸੀਗੇ। ਅਗਲਾ ਉਹਨਾਂ ਦਾ ਸੀਗਾ ਜਿਹੜਾ ਉਹ ਉਹਨਾਂ ਦਾ ਖਾਣਾ ਪੀਣਾ। ਨਾ ਤੇ ਫਰਿੱਜਾਂ ਸੀਗੀਆਂ ਤੇ ਨਾ ਕੋਈ ਬਾਜ਼ਾਰ ਦਾ ਖਾਣਾ ਸੀਗਾ।
ਜੀ।
ਹਾਂਜੀ, ਇਹ ਤੇ ਅਸੀਂ ਵੀ ਛੋਟੇ ਛੋਟੇ ਸੀ ਤੇ ਬਾਜ਼ਾਰ ਦੀਆਂ ਕਦੇ ਹੀ ਸੀ ਉਹ ਮਿੱਠੀਆਂ ਗੋਲੀਆਂ ਕਿਤੇ ਮਿਲ ਜਾਣ ਤੇ ਮਿਲ ਜਾਣ, ਅਦਰਵਾਈਜ਼ ਨਾ ਤੇ ਕੋਈ ਚੌਮਿਨ ਹੁੰਦੇ ਸੀ, ਨਾ ਪੀਜ਼ੇ ਹੁੰਦੇ ਸੀ, ਨਾ ਬਰਗਰ ਹੁੰਦੇ ਸੀ, ਕੋਈ ਸ਼ੈ ਨਹੀਂ ਸੀ ਹੁੰਦੀ, ਨਾ ਮੋਮੋਜ਼ ਹੁੰਦੇ ਸੀ, ਕੁਛ ਨਹੀਂ।
ਜੀ ਜੀ ਬਿਲਕੁਲ।
ਹਾਂਜੀ, ਕਦੇ ਕਦੇ ਆ ਜਾ ਕੇ ਫਰੂਟ ਹੀ ਮਿਲਣਾ, ਜਾਂ ਫਿਰ ਕਿਤੇ ਹੈ ਕਿਤੇ ਕੋਈ ਦੁਕਾਨ ਵਿਰਲੀ ਵਾਂਝੀ ਟਾਵੀਂ ਦੁਕਾਨ ਲੱਭਣੀ ਤੇ ਉੱਥੇ ਮਠਿਆਈ ਜਾਂ ਕਿਤੇ ਪਕੌੜੇ ਹੋਣੇ।
ਆ ਜਾ ਕੇ ਫਰੂਟ ਹੀ ਮਿਲਦਾ ਹੁੰਦਾ ਸੀ ਸ਼ਹਿਰੋਂ। ਜੀ।
ਇਸ ਤੋਂ ਇਲਾਵਾ ਹੋਰ ਨਹੀਂ ਸੀ ਕੁਛ ਵੀ। ਤੇ ਉਹ ਵੀ ਸਾਡੇ ਘਰਾਂ 'ਚ ਬਜ਼ੁਰਗ ਖਰੀਦਣ ਹੀ ਨਹੀਂ ਸੀ ਦਿੰਦੇ। ਹਾਂਜੀ, ਉਦੋਂ ਸ਼ਾਇਦ ਪੈਸਾ ਵੀ ਇੰਨਾ ਨਹੀਂ ਸੀ ਹੁੰਦਾ ਤੇ ਕਹਿੰਦੇ ਇਹ ਨਹੀਂ ਖਾਣਾ। ਸੋ ਐਸੇ ਖਾਣੇ ਤੋਂ ਜਿਹੜਾ ਜਿਹਨੂੰ ਅੱਜ ਵਿਸ਼ਵ ਸਵਾਸਥ ਸੰਗਠਨ ਵੀ ਜੰਕ ਫੂਡ ਕਹਿੰਦਾ ਹੈ, ਯਾਨੀ ਕਿ ਕਚਰਾ ਖਾਣਾ, ਉਹ ਤੋਂ ਦੂਰ ਸੀਗੇ।
ਜੀ।
ਜੋ ਖਾਣਾ ਬਣਨਾ ਹੈ ਘਰ ਦਾ ਤਾਜ਼ਾ ਬਣਨਾ ਹੈ ਤੇ ਤਿੰਨੇ ਟਾਈਮ ਤਾਜ਼ਾ ਬਣਿਆ ਖਾਣਾ ਖਾਣਾ ਉਹਨਾਂ ਨੇ। ਹਾਂਜੀ, ਫਿਰ ਉਹਦੇ 'ਚ ਜਿਹੜੀਆਂ ਸਬਜ਼ੀਆਂ ਉਗਾ ਰਹੇ ਨੇ ਉਹ ਘਰ ਹੀ ਉਗਾ ਰਹੇ ਨੇ। ਉਦੋਂ ਖਰੀਦ ਕੇ ਕੌਣ ਲਿਆਉਂਦਾ ਸੀ ਸਬਜ਼ੀਆਂ?
ਜੀ ਬਿਲਕੁਲ, ਸਾਰੀਆਂ ਘਰੇ ਉਗਾਈਆਂ ਜਾਂਦੀਆਂ।
ਠੀਕ ਹੈ, ਤੇ ਸਾਡੇ ਬਜ਼ੁਰਗਾਂ ਦਾ ਹੁੰਦਾ ਸੀ ਕਿ ਜ਼ਿਆਦਾਤਰ ਫਲ ਜਿਹੜੇ ਸੀਗੇ ਉਹ ਘਰ ਦੇ ਹੀ ਲਾਏ ਹੁੰਦੇ ਸੀ, ਖਰੀਦ ਕੇ ਤੇ ਫਲ ਬਹੁਤ ਘੱਟ ਆਉਂਦਾ ਸੀ।
ਜੀ।
ਘਰ ਹੀ ਅਮਰੂਦ ਦੇ ਬੂਟੇ ਹੋਣੇ ਆ, ਅਨਾਰਾਂ ਦੇ ਬੂਟੇ ਹੋਣੇ ਆ, ਅੰਗੂਰਾਂ ਦੀਆਂ ਵੇਲਾਂ ਲਾਈਆਂ ਘਰ ਹੀ, ਉਹੀ ਫਲ ਜਿਹੜੇ ਸੀ ਅੰਬ ਦੇ ਹੋਣੇ, ਠੀਕ ਹੈ, ਇਹ ਘਰਾਂ ਦੇ ਹੀ ਫਲ ਹੋਣੇ ਜਿਹੜੇ, ਉਹ ਵੀ ਤਾਜ਼ੇ ਤੋੜ ਕੇ ਖਾਣੇ।
ਜੀ।
ਸਬਜ਼ੀ ਹੈ ਤੇ ਤਾਜ਼ੀ ਤੋੜਨੀ, ਉਹਦੇ 'ਚ ਕੋਈ ਖਾਦ ਨਹੀਂ, ਕੋਈ ਦਵਾਈ ਨਹੀਂ, ਕੋਈ ਸਪਰੇਅ ਨਹੀਂ, ਕੋਈ ਰੇਹ ਨਹੀਂ, ਠੀਕ ਹੈ ਜੀ, ਨਾ ਉਹਨਾਂ ਦਾ ਕੋਈ ਜ਼ਹਿਰ ਸੀ। ਸੋ ਤਾਜ਼ਾ ਜਿਹੜਾ ਮਿਲਣਾ ਉੱਥੇ ਸਾਰੇ ਨਿਊਟ੍ਰੀਐਂਟ ਚੰਗੇ ਮਿਲਦੇ ਨੇ। ਹਾਂਜੀ, ਤੇ ਇੱਕ ਚੀਜ਼ ਹੋਰ, ਪੁਰਾਣੇ ਬਜ਼ੁਰਗ ਜਿਹੜੇ ਸੀ ਉਹ ਕਿੱਥੇ ਛਿਲਦੇ ਹੁੰਦੇ ਸੀ ਸਬਜ਼ੀਆਂ?
ਪੀਲ ਤੇ ਕਰਦੇ ਹੀ ਨਹੀਂ ਸੀ।
ਜੀ।
ਹਾਂਜੀ, ਮੈਨੂੰ ਯਾਦ ਹੈ ਕਿ ਅਸੀਂ ਛੋਟੇ ਛੋਟੇ ਹੁੰਦੇ ਸੀਗੇ ਤੇ ਸਾਡੇ ਇੱਕ ਚਾਚੀ ਜੀ ਜਿਹੜੇ ਸੀ ਨਾ, ਸਾਡੇ ਪਾਪਾ ਜੀ ਨਾਲੋਂ ਛੋਟੇ, ਦੂਸਰੇ ਬ੍ਰਦਰ ਜਿਹੜੇ ਸੀ, ਛੋਟੇ ਚਾਚਾ ਜੀ ਸਾਡੇ, ਤੇ ਉਹਨਾਂ ਦੀ ਮਿਸਿਸ ਸ਼ਹਿਰ ਤੋਂ ਆਏ ਸੀ। ਤੇ ਉਹਨਾਂ ਜਦੋਂ ਆਏ ਨਾ ਤੇ ਪਹਿਲੀ ਵਾਰੀ ਕੰਮ ਲਾਉਣਾ ਸੀ ਤੇ ਉਹ ਸਬਜ਼ੀ ਲੱਗੇ ਬਣਾਉਣ ਤੇ ਸਭ ਆਲੂ ਛਿੱਲਣੇ ਸ਼ੁਰੂ ਕਰ ਦਿੱਤੇ ਉਹਨਾਂ ਨੇ।
ਜੀ।
ਤੇ ਸਾਡੀ ਦਾਦੀ ਤੇ ਸਾਡੇ ਦਾਦਾ ਜੀ ਨੇ ਪਹਿਲਾਂ ਇਸ਼ਾਰਾ ਕੀਤਾ ਦਾਦੀ ਨੂੰ, ਉਹਦੇ ਕੀ ਕਰਨ ਦੇ? ਤੇ ਦਾਦੀ ਆ ਕੇ ਕਹਿੰਦੀ, "ਪੁੱਤਰ, ਇਹ ਕੀ ਕਰਨ ਡਈ?" ਕਹਿੰਦੀ, "ਮਾਂ ਜੀ, ਸਬਜ਼ੀ ਛਿੱਲਣ ਡਈ ਆ।" ਉਹ ਕਹਿੰਦੀ, "ਛਿੱਲਣ ਨਹੀਂ ਡਈ ਤੂੰ, ਇਹ ਤਾਂ ਸਬਜ਼ੀ ਦਾ ਨਾਸ ਮਾਰਨ ਡਈ ਏ, ਤੇ ਸਾਰਾ ਪੋਸ਼ਣ ਇਹਦਾ ਲੱਥ ਜਾਣਾ।"
ਜੀ।
ਕਿਹੜੀ ਉਹਨਾਂ ਕੋਲ ਕੋਈ ਸਾਇੰਸ ਸੀ ਉਦੋਂ? ਠੀਕ ਹੈ, ਉਹ ਕਹਿੰਦੇ ਇਹ ਇਹਨਾਂ 'ਚ ਤਾਕਤ ਹੈ, ਇਹ ਤਾਕਤ ਵਾਲੀ ਚੀਜ਼ ਤੇ ਬਾਹਰ ਕੱਢ ਦੇਣੀ ਹੈ। ਸੋ ਉਦੋਂ ਪੀਲ ਨਹੀਂ ਸੀ ਕਰਦੇ ਕਿਉਂਕਿ ਸਪਰੇਆਂ ਹੁੰਦੀਆਂ ਨਹੀਂ ਸੀ ਉਦੋਂ, ਖਤਰੇ ਹੈ ਨਹੀਂ ਸੀ, ਇਸ ਕਰਕੇ ਪੀਲ ਵੀ ਨਹੀਂ ਕਰਨਾ। ਸੋ ਪੋਸ਼ਣ ਪੂਰਾ ਮਿਲਦਾ ਸੀ, ਕਿਸੇ ਨੂੰ ਸਪਲੀਮੈਂਟ ਲੈਣ ਦੀ ਲੋੜ ਹੀ ਨਹੀਂ ਸੀ ਪੈਂਦੀ। ਕਦੇ ਕਿਸੇ ਦੀਆਂ ਹੱਡੀਆਂ ਕਮਜ਼ੋਰ ਨਹੀਂ ਸੀ ਹੁੰਦੀਆਂ, ਕਿਸੇ ਦੇ ਵਿੱਚ ਪ੍ਰੋਟੀਨ ਦੀ ਘਾਟ ਨਹੀਂ ਸੀ, ਕਿਸੇ 'ਚ ਆਇਰਨ ਦੀ ਘਾਟ ਨਹੀਂ ਸੀ ਨਿਕਲਦੀ। ਉਹ ਸਾਰੇ ਦੇ ਸਾਰੇ ਉਹ ਬਿਲਕੁਲ ਪੋਸ਼ਣ ਕਿਉਂਕਿ ਉਹਨਾਂ ਨੂੰ ਪੂਰਾ ਮਿਲ ਰਿਹਾ, ਕਿਉਂਕਿ ਘਰ ਦਾ ਤਾਜ਼ਾ ਸਬਜ਼ੀਆਂ ਤੋੜ ਕੇ ਬਣਾਉਣੀਆਂ। ਤੇ ਫਿਰ ਦੂਸਰਾ ਸੀ ਪਕਾਉਣ ਦਾ ਤਰੀਕਾ ਵੀ ਉਹਨਾਂ ਦਾ ਜਿਹੜਾ ਸੀ ਉਹ ਬੜਾ ਅੱਜ ਜਿਹਨੂੰ ਸਾਇੰਟੀਫਿਕਲੀ ਚੰਗਾ ਮੰਨਿਆ ਜਾਂਦਾ, ਮਿੱਟੀ ਦੇ ਦੇਗਿਆਂ 'ਚ ਦਾਲਾਂ ਸਬਜ਼ੀਆਂ ਬਣਨੀਆਂ।
ਜੀ।
ਹਾਂਜੀ, ਤੇ ਜਿਹੜੇ ਚੁੱਲ੍ਹੇ ਨੇ, ਚੁੱਲ੍ਹੇ ਦੇ ਉੱਤੇ ਰੋਟੀ ਪੱਕਣੀ, ਰੋਟੀ ਮੋਟੀ ਹੋਣੀ, ਹਾਂਜੀ, ਮੰਨ ਕਹਿੰਦੇ ਹੁੰਦੇ ਸੀ ਉਹਨੂੰ, ਥੋੜ੍ਹੀ ਭਾਰੀ ਰੋਟੀ, ਨਿਊਟ੍ਰੀਸ਼ਨ ਉਹ 'ਚ ਪੱਕਦਾ ਸੀ। ਆਟਾ ਹੱਥ ਦੀ ਚੱਕੀ ਨਾਲ ਪੀਹਣਾ। ਹਾਂਜੀ, ਜਦੋਂ ਅਸੀਂ ਹੋਸ਼ ਸੰਭਾਲੀ ਸੀ ਤੇ ਉਦੋਂ ਥੋੜ੍ਹੀਆਂ ਚੱਕੀਆਂ ਲੱਗ ਗਈਆਂ, ਚੱਕੀਆਂ ਨਹੀਂ ਸੀ ਉਦੋਂ, ਪਿੰਡ 'ਚ ਘਰਾਟ ਹੁੰਦੇ ਸੀਗੇ।
ਜੀ।
ਤੇ ਜਾਂ ਤੇ ਉਹ ਬੈਲਾਂ ਵਾਲਾ ਘਰਾਟ ਹੁੰਦਾ ਸੀ ਜਾਂ ਜਿੱਥੇ ਕਿਤੇ ਪਾਣੀ ਦਾ ਲਗਾਤਾਰ ਵਹਾਅ ਸੀਗਾ ਤੇ ਉੱਥੇ ਪਾਣੀ ਵਾਲੇ ਘਰਾਟ ਹੁੰਦੇ ਸੀ। ਤੇ ਉਹ ਵਾਰੀ ਓਨਾ ਕੁ ਆਉਂਦੀ ਹੁੰਦੀ ਸੀ, ਉਹ ਸਹਿਜੇ ਸਹਿਜੇ ਪੀਂਹਦੇ ਹੁੰਦੇ ਸੀਗੇ।
ਜੀ।
ਤੇ ਉਹ ਓਨਾ ਕੁ ਪੀਹ ਕੇ ਦੇਣਾ, ਜਾਂ 2-4 ਦਿਨ ਦਾ ਪੀਹ ਕੇ ਲੈ ਜਾਓ, ਫਿਰ ਪੀਹ ਦਿਆਂਗੇ।
ਜੀ।
ਸੋ ਇਸ ਤਰ੍ਹਾਂ ਤਾਜ਼ਾ ਆਟਾ, ਦਾਲਾਂ ਜੋ ਵੀ ਆਉਣੀਆਂ ਨੇ ਘਰ ਦੀਆਂ ਹੋਣੀਆਂ ਤੇ ਸਬੂਤੀਆਂ ਹੀ ਰੱਖੀਆਂ ਹੁੰਦੀਆਂ ਸੀ, ਟੁੱਟੀਆਂ ਧੋਤੀਆਂ ਦਾਲਾਂ ਤਾਂ ਹੁੰਦੀਆਂ ਹੀ ਨਹੀਂ ਸੀ। ਤੇ ਜਿੰਨਾ ਖਾਣਾ ਸੀ ਉਹਨਾਂ ਦਾ ਉਹ ਜਿੰਦਾ ਸੀ।
ਜੀ।
ਜਿਉਂਦਾ ਖਾਣਾ ਖਾਣਾ, ਲਾਈਵ ਫੂਡ ਸਾਰਾ ਦਾ ਸਾਰਾ, ਤੇ ਸਾਰਾ ਚੰਗਾ ਨਿਊਟ੍ਰੀਸ਼ਨ ਮਿਲਣਾ ਉਹਨਾਂ ਚੋਂ। ਇਸ ਕਰਕੇ ਪ੍ਰੋਬਲਮਸ ਹੈ ਹੀ ਨਹੀਂ ਸੀ, ਡਿਸਆਰਡਰ ਬਣਨੇ ਕਿੱਥੋਂ ਨੇ?
ਜੀ।
ਤੇ ਇੱਕ ਸਿਹਤਮੰਦ ਲੰਮੀ ਜ਼ਿੰਦਗੀ ਜੀ ਜਾਂਦੇ ਸੀ। ਅੱਜ ਅਸੀਂ ਉਹ ਘਰ ਦੇ ਖਾਣੇ ਤੇ ਬਿਲਕੁਲ ਭੁੱਲ ਗਏ। ਅੱਜ ਤੇ ਜ਼ੋਮੈਟੋ ਤੋਂ ਆਰਡਰ ਹੁੰਦੇ ਨੇ। ਹਾਂਜੀ।
ਜੀ, ਬਿਲਕੁਲ।
ਤੇ ਉੱਥੇ ਹੁਣ ਕਦੋਂ ਦਾ ਉਹ ਖਾਣਾ ਬਣਿਆ, ਉਹ ਗ੍ਰੇਵੀਆਂ ਕਦੋਂ ਦੀਆਂ ਬਣੀਆਂ ਨੇ, ਜਿਨ੍ਹਾਂ ਨੇ ਉਦੋਂ ਹੀ ਗਰਮ ਕਰਕੇ ਪਾ ਕੇ ਪੈਕ ਕਰਕੇ ਦੇ ਦੇਣੀਆਂ ਨੇ। ਉਹ ਕਿੰਨੀ ਵਾਰੀ ਓਵਰਹੀਟ ਹੋਣੀਆਂ ਨੇ, ਉਹ ਸਾਨੂੰ ਨਹੀਂ ਪਤਾ। ਉਹ 'ਚ ਮਸਾਲੇ ਕਿਹੜੇ ਪਾਏ ਨੇ, ਉਹ 'ਚ ਪ੍ਰੀਜ਼ਰਵੇਟਿਵ ਕਿਹੜੇ ਕਿਹੜੇ ਪਾਏ ਨੇ, ਉਹ ਆਟਾ ਕਦੋਂ ਦਾ ਹੈ, ਉਹ ਸਬਜ਼ੀ ਕਦੋਂ ਦੀ ਬਣੀ ਹੈ, ਫਰਿੱਜਾਂ 'ਚ ਪਈ ਹੈ, ਉਹ ਸਾਨੂੰ ਨਹੀਂ ਪਤਾ।
ਮੈਂ ਸਰ ਜੀ ਖੁਦ ਕਈ ਵਾਰੀ ਸੋਚਦਾ ਹੁੰਦਾ ਵੀ ਸਾਡੇ ਬਜ਼ੁਰਗ ਅਨਪੜ੍ਹ ਹੋ ਕੇ ਵੀ ਸਮਝਦਾਰ ਸੀ। ਤੇ ਅਸੀਂ ਅੱਜ ਕੱਲ੍ਹ ਪੜ੍ਹ ਲਿਖ ਕੇ ਵੀ ਸਾਡੀ ਸਮਝਦਾਰੀ ਕਿੱਥੇ ਚਲੀ ਗਈ ਹੈ?
ਫਿਰ ਵੀ ਕਹਿੰਦੇ ਆ ਕਿ ਅਸੀਂ ਮਾਡਰਨ ਹਾਂ।
ਫਿਰ ਵੀ ਮਾਡਰਨ ਹੈ।
ਹੈਂ? ਕਾਹਦਾ ਮਾਡਰਨ? ਇਹ ਅਸੀਂ ਤੇ ਸਗੋਂ ਅੱਗੇ ਨਾਲੋਂ ਨਿੱਘਰ ਗਏ ਹਾਂ ਸਿਹਤ ਦੇ ਪੱਖੋਂ। ਤੇ ਦੇਖੋ, ਹਰ ਚੀਜ਼ ਚਮਕਦਾਰ ਹੁੰਦੀ ਹੈ, ਘਰ ਵਧੀਆ ਚਮਕ ਰਹੇ, ਗੱਡੀਆਂ ਵਧੀਆ ਚਮਕਦੀਆਂ, ਲੇਕਿਨ ਫਿਰ ਸਰੀਰ ਜਿਹੜੇ ਨੇ ਉਹਨਾਂ ਦੇ ਚਿਹਰਿਆਂ ਤੇ 12 ਵੱਜੇ।
ਜੀ।
ਹਾਂਜੀ, ਬਿਮਾਰੀਆਂ ਨੇ ਘੇਰੇ, ਕਿਸੇ ਨੂੰ ਬੀਪੀ, ਕਿਸੇ ਨੂੰ ਸ਼ੂਗਰ, ਕਿਸੇ ਨੂੰ ਕੁਛ, ਕਿਸੇ ਦੀ ਲੀਵਰ, ਕਿਸੇ ਦਾ ਫੈਟੀ ਤੇ ਕਿਸੇ ਦਾ ਕਿਡਨੀਆਂ ਫੇਲ, ਇਹੋ ਕੁਝ ਹੀ ਹੋ ਰਿਹਾ।
ਅੱਜ ਦੀ ਅਮੀਰੀ ਨਾਲੋਂ ਮੈਂ ਨਾ ਉਹ ਗਰੀਬੀ ਜਿਹੜੀ ਉਹ ਲੱਖਾਂ ਗੁਣਾ ਚੰਗੀ ਸੀ।
ਬਹੁਤ ਗੁਣਾ ਚੰਗੀ ਸੀ, ਬਹੁਤ ਗੁਣਾ ਚੰਗੀ ਸੀ। ਔਰ ਉਹਦੇ ਵਿੱਚ ਇਹ ਜਿਹੜੇ ਸੀਕ੍ਰੇਟ ਸੀ ਉਹਨਾਂ ਦੇ, ਘਰ ਦਾ ਤਾਜ਼ਾ ਚੰਗਾ ਖਾਣਾ, ਪੋਸ਼ਣ ਵਾਲਾ ਖਾਣਾ, ਜਿਹੜਾ ਮੱਠੇ ਸੇਕ ਤੇ ਹੀ ਬਣਦਾ ਸੀਗਾ। ਸੋ ਲੋ ਟੈਂਪਰੇਚਰ ਦਾ ਪੱਕਿਆ ਖਾਣਾ, ਜਿੱਥੇ ਨਿਊਟ੍ਰੀਐਂਟ ਲਾਸ ਵੀ ਘੱਟ ਬਹੁਤ ਹੁੰਦਾ ਸੀਗਾ। ਠੀਕ ਹੈ। ਫਿਰ ਉਹਨਾਂ ਦੇ ਖਾਸ ਕਰ ਦਹੀਂ ਲੱਸੀ ਬੜੀ ਸੀ, ਦਹੀਂ ਨੂੰ ਤੇ ਲੱਸੀ ਨੂੰ ਬੜਾ ਪ੍ਰੈਫਰੈਂਸ ਦਿੰਦੇ ਸੀਗੇ। ਇੱਕ ਤੇ ਉਦੋਂ ਦੁੱਧ ਬੜਾ ਸ਼ੁੱਧ ਸੀਗਾ, ਕੋਈ ਜਾਨਵਰਾਂ ਦੇ ਚਾਰੇ 'ਚ ਵੀ ਪੈਸਟੀਸਾਈਡ ਨਹੀਂ ਸੀਗੇ, ਅੱਜ ਹੋ ਗਏ।
ਜੀ।
ਦੁੱਧ ਸ਼ੁੱਧ ਸੀਗਾ ਤੇ ਫਿਰ ਉਹਨੂੰ ਜ਼ਿਆਦਾ ਦੁੱਧ ਦੇ ਤੌਰ ਤੇ ਘੱਟ ਇਸਤੇਮਾਲ ਹੁੰਦੇ ਸੀ, ਜ਼ਿਆਦਾਤਰ ਦੁੱਧ ਨੂੰ ਜਮਾ ਕੇ ਫਿਰ ਦਹੀਂ ਬਣਾਉਣਾ ਹੈ ਜਾਂ ਲੱਸੀ ਪੀਣੀ ਹੈ।
ਜੀ।
ਹੁਣ ਦਹੀਂ ਤੇ ਲੱਸੀ ਜਿਹੜੀ ਹੈ ਪ੍ਰੋਬਾਇਓਟਿਕ ਹੈ।
ਜੀ।
ਉਹ ਜਿਹੜਾ ਦੁੱਧ ਵਾਲਾ ਪ੍ਰੋਟੀਨ ਸੀ, ਐਨੀਮਲ ਵਾਲਾ ਪ੍ਰੋਟੀਨ, ਉਹਨੂੰ ਉਹ ਬੈਕਟੀਰੀਆ ਨੇ ਖਾ ਲਿਆ ਤੇ ਹੁਣ ਉਹ 'ਚ ਜਿਹੜਾ ਪ੍ਰੋਟੀਨ ਹੈ ਉਹ ਬੈਕਟੀਰੀਆ ਦਾ ਹੈ।
ਜੀ।
ਹਾਂਜੀ, ਬਦਲ ਗਿਆ ਉਹ, ਉਹ ਅਮੀਨੋ ਐਸਿਡ 'ਚ ਵੀ ਟੁੱਟ ਗਿਆ, ਉਹ ਚੰਗਾ ਹੋ ਗਿਆ। ਗੁੱਡ ਬੈਕਟੀਰੀਆ ਜਿਹੜਾ ਗਟ ਏਰੀਆ ਵਾਸਤੇ ਬੜਾ ਚੰਗਾ ਸੀਗਾ। ਲੱਸੀ ਵੀ ਪ੍ਰੋਬਾਇਓਟਿਕ, ਹਾਂਜੀ, ਤੁਹਾਡੇ ਗਟ ਏਰੀਆ ਦੇ ਬੈਕਟੀਰੀਆ ਨੂੰ ਸਹੀ ਕਰਨ ਵਾਲੀ।
ਜੀ।
ਸੋ ਉਹ ਆਲਰੇਡੀ ਖਾਂਦੇ ਸੀ। ਅੱਜ ਦੀ ਪੀੜ੍ਹੀ ਪੈਕਟਾਂ 'ਚ ਜਾਂ ਕੈਪਸੂਲਾਂ ਦੇ ਰੂਪ 'ਚ ਪ੍ਰੋਬਾਇਓਟਿਕ ਖਾਂਦੇ ਨੇ। ਹਾਂਜੀ, ਹੁਣ ਉੱਥੋਂ ਜਿੰਦਾ ਬੈਕਟੀਰੀਆ ਕੈਪਸੂਲਾਂ 'ਚੋਂ ਕਿੱਥੋਂ ਮਿਲ ਜਾਣਾ?
ਜੀ।
ਹਾਂਜੀ, ਉਹ ਤੇ ਬਈ ਬੈਕਟੀਰੀਆ ਤੇ ਜਿਉਂਦਾ ਹੈ ਨਾ, ਤੇ ਉਹ ਜਿਉਂਦਾ ਬੈਕਟੀਰੀਆ ਤੇ ਇਸ ਤਰ੍ਹਾਂ ਦੀਆਂ ਚੀਜ਼ਾਂ 'ਚ ਬਣਦਾ ਸੀ।
ਕਦੀ ਵੀ ਨਹੀਂ। ਜੀ।
ਅੱਜ ਵੀ ਜਿਹੜੇ ਲੋਕ ਫਾਰਮੇਟਡ ਚੀਜ਼ਾਂ ਖਾਂਦੇ ਨੇ, ਦਹੀਂ ਲੱਸੀ ਪੀਂਦੇ ਨੇ, ਜਾਂ ਫਿਰ ਜਿਹੜੀਆਂ ਕਈ ਚੀਜ਼ਾਂ ਨੇ ਜਿਹਦੇ ਸਪਰਾਊਟ ਕਰਕੇ ਖਾਂਦੇ ਨੇ ਚੀਜ਼ਾਂ, ਤਾਂ ਉਹਦੇ 'ਚ ਬੈਕਟੀਰੀਆ ਬਣ ਜਾਂਦਾ, ਉਹਨਾਂ ਨੂੰ ਕੋਈ ਘਾਟ ਨਹੀਂ ਹੁੰਦੀ, ਵਧੀਆ ਰਹਿੰਦੇ ਨੇ ਉਹ, ਉਹਨਾਂ ਦਾ ਪੇਟ ਬੜਾ ਅੱਛਾ ਰਹਿੰਦਾ।
ਜੀ।
ਸੋ ਇਹ ਕੁਦਰਤੀ ਤੌਰ ਤੇ ਉਹਨਾਂ ਦਾ ਖਾਣਾ ਦੇਖੋ ਕਿੱਡਾ ਉਹ ਸਾਇੰਟੀਫਿਕਲੀ ਸੀਗਾ ਕਿ ਜਿਹੜਾ ਉਹਨਾਂ ਨੂੰ ਅੱਛਾ ਪੋਸ਼ਣ ਦਿੰਦਾ ਸੀ। ਇਸ ਕਰਕੇ ਮੈਲ ਨਿਊਟ੍ਰੀਸ਼ਨ ਨਹੀਂ ਸੀਗੀ, ਪੋਸ਼ਣ ਦੀ ਕਮੀ ਉਹਨਾਂ ਨੂੰ ਕਦੇ ਹੁੰਦੀ ਨਹੀਂ ਸੀ।
ਜੀ।
ਤੇ ਉਹ ਵੀ ਇੱਕ ਸੀਕ੍ਰੇਟ ਸੀ ਜਿਹੜਾ ਉਹਨਾਂ ਨੂੰ ਲੰਮੀ ਉਮਰ ਦੇ ਜਾਂਦੇ, ਕਿਉਂਕਿ ਸੈੱਲ ਦਾ ਰੀਜਨਰੇਸ਼ਨ ਹੋਣ ਵਾਸਤੇ ਤੇ ਚੰਗਾ ਪੋਸ਼ਣ ਹੀ ਚਾਹੀਦਾ ਨਾ, ਤੇ ਚੰਗਾ ਪੋਸ਼ਣ ਉਹਨਾਂ ਨੂੰ ਮਿਲ ਰਿਹਾ ਤੇ ਉਹ ਉਹਨਾਂ 'ਚ ਬਿਮਾਰੀ ਦਾ ਨਾਂ ਨਿਸ਼ਾਨ ਨਹੀਂ ਸੀ ਬਣਦਾ।
ਜੀ ਬਿਲਕੁਲ।
ਸੋ ਅਗਲਾ ਇੱਕ ਹੋਰ ਜਿਹੜਾ ਪੁਆਇੰਟ ਹੈ ਉਹਨਾਂ ਦਾ ਕਿ ਉਹ ਬੜੇ ਸੋਸ਼ਲ ਸੀ।
ਜੀ।
ਪਰਿਵਾਰਾਂ ਦੇ ਵਿੱਚ ਰਹਿਣਾ, ਜੁਆਇੰਟ ਫੈਮਲੀਆਂ ਦੇ ਵਿੱਚ ਰਹਿਣਾ, ਠੀਕ ਹੈ। ਅੱਜ ਦੀਆਂ ਨਿਊਕਲੀਅਰ ਫੈਮਲੀਆਂ ਨਹੀਂ ਸੀ, ਵੱਡੇ ਖੁੱਲ੍ਹੇ ਪਰਿਵਾਰ, ਇੱਕ ਦੂਸਰੇ ਦੇ ਨਾਲ ਮੇਲ ਮਿਲਾਪ, ਇੱਕ ਦੂਸਰੇ ਦੀ ਕੇਅਰ ਕਰਨਾ, ਇੱਕ ਦੂਸਰੇ ਦੀ ਸੁਣਨਾ, ਲੜਨਾ ਝਗੜਨਾ, ਸਾਰੀਆਂ ਚੀਜ਼ਾਂ ਸੀ।
ਜੀ।
ਹਾਂ, ਲੜ ਵੀ ਲਿਆ ਤੇ ਫਿਰ ਇਕੱਠੇ ਵੀ ਹੋ ਗਏ।
ਜੀ।
ਸੋ ਹਰ ਤਰ੍ਹਾਂ ਦੀ ਜਿਹੜੀ ਫਰਸਟ੍ਰੇਸ਼ਨ ਸੀ ਨਾ, ਉਹ ਕਦੇ ਆਉਂਦੀ ਹੀ ਨਹੀਂ ਸੀ। ਜਿਹੜੀ ਭੜਾਸ ਸੀ ਮੂੰਹ ਤੇ ਕਹਿ ਕੇ ਕੱਢ ਲੈਣੀ, ਲੜ ਵੀ ਲੈਣਾ ਤੇ ਫਿਰ ਇੱਕੋ ਮਿੱਕੋ, ਠੀਕ ਹੈ।
ਜੀ।
ਯਾਨੀ ਕਿ ਇੱਕ ਸੋਸ਼ਲ ਲੈਵਲ ਜਿਹੜਾ ਸੀ ਨਾ ਉਹ ਬੜਾ ਹਾਈ ਸੀਗਾ। ਦੁੱਖ ਸੁੱਖ ਫੋਲ ਲੈਣੇ, ਮਨ 'ਚ ਰੱਖ ਕੇ ਕੁੜਦੇ ਨਹੀਂ ਰਹਿਣਾ। ਸੋ ਉਹ ਇੱਕ ਬੜਾ ਵਧੀਆ, ਰਲ ਕੇ ਬਹਿ ਕੇ ਖਾਣਾ, ਹਾਂਜੀ, ਗੱਲਾਂ ਬਾਤਾਂ ਮਾਰਨੀਆਂ, ਇੱਕ ਦੂਸਰੇ ਦੀ ਪ੍ਰੋਬਲਮ ਨੂੰ ਸਮਝਣਾ, ਹਾਂਜੀ, ਉਹ ਬੜਾ ਹੀ ਇੱਕ ਵਧੀਆ ਸੀ।
ਜੀ।
ਜਿੱਥੇ ਮਾਨਸਿਕ ਜਿਹੜੀ ਸੀ ਨਾ ਉਹ ਸਾਡਾ ਜਿਹੜਾ ਸਤਰ ਸੀਗਾ ਉਹ ਬੜਾ ਉੱਚਾ ਰਹਿੰਦਾ ਸੀਗਾ। ਕਦੇ ਕਿਸੇ ਨੂੰ ਡਿਪਰੈਸ਼ਨ ਨਾਂ ਦਾ ਨਹੀਂ ਸੀ ਸੁਣਿਆ, ਕਦੇ ਕਿਸੇ ਨੂੰ ਐਂਜਾਈਟੀ ਨਹੀਂ ਸੀ ਸੁਣੀ।
ਜੀ।
ਹਾਂਜੀ, ਸੋ ਇਹ ਵੀ ਕਿਉਂਕਿ ਸਾਡੇ ਵਿਚਾਰ ਜਿਹੜੇ ਨੇ, ਜਦੋਂ ਉਹਨਾਂ ਦੇ ਵਿੱਚ ਇਸ ਤਰ੍ਹਾਂ ਦਾ ਗੁੱਸਾ ਜਾਂ ਇਸ ਤਰ੍ਹਾਂ ਦਾ ਚਿੰਤਾ, ਸਟ੍ਰੈਸ ਨਹੀਂ ਰਹਿੰਦੀ ਤੇ ਬੰਦਾ ਤੰਦਰੁਸਤ ਰਹਿੰਦਾ ਫਿਰ।
ਜੀ।
ਹਾਂਜੀ, ਸੋ ਉਹ ਉਹਨਾਂ ਦਾ ਉੱਥੇ ਉਹ ਇਹ ਚੀਜ਼ਾਂ ਸਟ੍ਰੈਸ ਨਹੀਂ ਸੀ, ਜੋ ਹੈ ਮੂੰਹ ਤੇ ਕਹਿ ਲੈਣਾ ਤੇ ਗੁੱਸੇ ਗਿਲੇ ਜਿਹੜੇ ਉਹ ਕੱਢ ਲੈਣੇ ਨਾਲ ਹੀ, ਤੇ ਫਿਰ ਵੀ ਰਲ ਮਿਲ ਕੇ ਰਹਿਣਾ।
ਜੀ।
ਸੋ ਇਹ ਨਹੀਂ ਸੀ ਕਿ ਗੱਲਾਂ ਪੱਲੇ ਬੰਨ੍ਹੀ ਰੱਖਣੀਆਂ ਤੇ ਹਾਏ ਤੂੰ ਮੈਨੂੰ ਕੀ ਕਹਿ ਦਿੱਤਾ ਤੇ ਮੈਂ ਤੇ ਹੁਣ ਤੈਨੂੰ ਹਾਂਜੀ ਮਜ਼ੇ 'ਚ ਖਾਵਾਂਗਾ।
ਜੀ।
ਉਹ ਮਜ਼ੇ 'ਚ ਖਾਣ ਵਾਲੀ ਗੱਲ ਨਹੀਂ ਸੀ, ਉਹ ਮਨ ਦੇ ਵਿੱਚ ਬਦਲੇ ਦੀਆਂ ਭਾਵਨਾ ਨਹੀਂ ਸੀਗੀਆਂ। ਤੋ ਬੜਾ ਪਿਆਰ ਨਾਲ ਰਹਿਣਾ। ਜੇ ਬਾਹਰ ਆਂਢ ਗੁਆਂਢ ਨਾਲ ਵੀ ਤੇ ਰਿਸ਼ਤੇ ਇਹੋ ਜਿਹੇ ਹੁੰਦੇ ਸੀ ਕਿ ਸੱਥਾਂ 'ਚ ਇਕੱਠੇ ਰਲ ਕੇ ਬੈਠਣਾ, ਗੱਪਾਂ ਮਾਰਨੀਆਂ ਉੱਥੇ ਤੇ ਠੀਕ ਹੈ। ਸੋ ਉਹ ਇੱਕ ਜਿਹੜਾ ਮਾਹੌਲ ਸੀਗਾ ਜਿਹੜਾ ਅੱਜ ਅਸੀਂ ਛੱਡਦੇ ਜਾ ਰਹੇ ਹਾਂ, ਨਿਊਕਲੀਅਰ ਇਕੱਲੇ ਇਕੱਲੇ ਹੀ ਹੁੰਦੇ ਜਾ ਰਹੇ ਹਾਂ, ਠੀਕ ਹੈ ਜੀ।
ਜੀ।
ਅੱਜ ਤੇ ਵਿਆਹ ਹੋਏਗਾ ਮੁੰਡੇ ਦਾ ਤੇ ਨੂੰਹ ਸਭ ਤੋਂ ਪਹਿਲਾਂ ਦੀ ਇੱਕ ਵੱਖ ਪਹਿਲਾਂ ਹੋ ਸੋ ਉਹ ਇਹ ਜਿਹੜੀਆਂ ਚੀਜ਼ਾਂ ਕਿ ਮੈਂ ਇਕੱਲਿਆਂ ਰਹਿਣਾ ਹੈ, ਮੇਰੀ ਪ੍ਰਾਈਵੇਟ ਲਾਈਫ ਹੈ, ਉਹ ਪ੍ਰਾਈਵੇਸੀ ਨੇ ਜੋ ਕੁਝ ਦੇਣ ਦਾ ਹੀ ਅੱਜ ਸਟ੍ਰੈਸ, ਟੈਨਸ਼ਨ, ਕਿਸੇ ਨਾਲ ਗੱਲਬਾਤ ਨਾ ਹੋਣੀ, ਕਿਸੇ ਨਾਲ ਆਪਣਾ ਦੁੱਖ ਨਾ ਸਾਂਝਾ ਕਰ ਪਾਉਣਾ, ਉਹ ਵੀ ਇੱਕ ਵੱਡੀ ਪ੍ਰੋਬਲਮ ਅੱਜ ਹੈਲਥ ਤੇ ਡਾਊਨ ਹੋਣ ਦੀ ਜਾ ਰਹੀ ਹੈ।
ਜੀ।
ਸੋ ਉਹਨਾਂ ਦੇ ਵਿੱਚ ਇਹ ਚੀਜ਼ਾਂ ਉਸ ਵੇਲੇ ਨਹੀਂ ਸੀ। ਕੀ ਇਹ ਅੱਜ ਅਸੀਂ ਪੈਦਾ ਨਹੀਂ ਕਰ ਸਕਦੇ ਮਾਹੌਲ? ਕੀ ਔਖਾ ਹੈ?
ਕਰ ਸਕਦੇ ਹਾਂ, ਕੋਈ ਔਖਾ ਨਹੀਂ।
ਕੋਈ ਔਖਾ ਨਹੀਂ ਹੈ। ਅਗਲਾ ਸੀਗਾ ਕਿ ਜੇ ਕੋਈ ਬੰਦਾ ਵੈਸੇ ਤੇ ਥੋੜੀ ਕਿਤੇ ਬਿਮਾਰ ਪੈਂਦਾ ਹੀ ਨਹੀਂ ਸੀ, ਤੇ ਜੇ ਕੋਈ ਬਿਮਾਰ ਹੁੰਦਾ ਵੀ ਸੀ ਉਹ ਦਵਾਈਆਂ ਤੇ ਨਹੀਂ ਸੀ ਜਾਂਦਾ।
ਜੀ।
ਉਦੋਂ ਦਵਾਈਆਂ ਕਿੱਥੇ ਹੁੰਦੀਆਂ ਸੀ? ਉਦੋਂ ਤੇ ਵੱਧ ਤੋਂ ਵੱਧ ਪਿੰਡ ਦੇ ਵਿੱਚ ਇੱਕ ਵੈਦ ਹੁੰਦਾ ਸੀ ਤੇ ਉਹ ਵੀ ਕਾਹਦੇ ਨਾਲ ਇਲਾਜ ਕਰਦਾ ਸੀ? ਜੜੀ ਬੂਟੀਆਂ ਨਾਲ।
ਜੀ ਬਿਲਕੁਲ।
ਜਾਂ ਪਹਿਲਾਂ ਤੇ ਘਰ ਹੀ ਔੜ ਪੌੜ ਕਰ ਲੈਣਾ, ਕਾੜੇ ਵਾੜੇ ਬਣਾ ਕੇ ਲੈ ਲੈਣਾ। ਹੁਣ ਇਹ ਜਿਹੜੇ ਘਰ ਦੇ ਦਾਦੀ ਨਾਨੀ ਦੇ ਕਾੜੇ ਸੀਗੇ, ਅੱਜ ਵੀ ਕਿੰਨੇ ਪਪੂਲਰ ਹੋ ਰਹੇ ਨੇ।
ਜੀ।
ਹਾਂ, ਤੁਸੀਂ YouTube ਖੋਲੋ, ਤੁਹਾਨੂੰ ਹੁਣ ਉਹ ਕਾੜੇ ਹੀ ਕਾੜੇ ਮਿਲਦੇ ਨੇ।
ਜੀ ਬਿਲਕੁਲ।
ਹਾਂਜੀ, ਇੰਟਰੋਡਿਊਸ ਰੀਇੰਟਰੋਡਿਊਸ ਹੋ ਰਹੇ ਨੇ ਨਾ, ਤੇ ਲੋਕਾਂ ਨੂੰ ਉਹਦੇ ਫਾਇਦੇ ਵੀ ਹੋ ਰਹੇ ਨੇ।
ਜੀ।
ਦਵਾਈਆਂ ਵਾਂਗ ਉਹਨਾਂ ਦੇ ਸਾਈਡ ਇਫੈਕਟ ਨਹੀਂ ਹੁੰਦੇ। ਸੋ ਘਰ ਦੇ ਹੀ ਔੜ ਪੌੜ ਨਾਲ ਆਪਣੀਆਂ ਬਿਮਾਰੀਆਂ ਦਾ ਇਲਾਜ ਕਰ ਲੈਣਾ, ਠੀਕ ਹੈ ਜੀ। ਉਹ ਵੀ ਸੀਗਾ, ਜੇ ਥੋੜ੍ਹੀ ਜਿਹੀ ਵੱਧ ਹੋ ਗਈ ਤੇ ਫਿਰ ਵੈਦ ਵੱਲ ਜਾਣਾ, ਤੇ ਵੈਦ ਨੇ ਵੀ ਕਾਹਦੇ ਉੱਥੇ ਉਹਨੇ ਫਿਰ ਔਸ਼ਧੀਆਂ ਦੇਣੀਆਂ ਨੇ, ਉਹ ਵੀ ਪਲਾਂਟ ਬੇਸਡ ਹੁੰਦੀਆਂ ਸੀ ਜਿਨ੍ਹਾਂ ਦੇ ਸਾਈਡ ਇਫੈਕਟ ਨਹੀਂ ਸੀ ਹੁੰਦੇ।
ਜੀ।
ਅੱਜ ਦੀ ਪ੍ਰੋਬਲਮ ਹੈ ਕਿ ਜਰਾ ਜਿਹੀ ਕੋਈ ਪ੍ਰੋਬਲਮ ਹੋਵੇ ਤਾਂ ਫਟ ਮੈਡੀਸਨ, ਹਾਂਜੀ, ਫਟ ਅਸੀਂ ਜਾਂਦੇ ਹਾਂ ਡਾਕਟਰ ਕੋਲ, ਡਾਕਟਰ ਦੇ ਅੱਗੇ ਫਿਰ ਮੈਡੀਸਨ।
ਜੀ।
ਸੋ ਇਹ ਜਿਹੜਾ ਚੇਂਜ ਹੋਇਆ ਆ, ਅੱਜ ਅਮਰੀਕਾ ਵਰਗਾ ਕੰਟਰੀ ਵੀ ਇਹ ਮੰਨ ਗਿਆ ਕਿ ਉਸ ਕੰਟਰੀ ਦੇ ਵਿੱਚ ਵੀ, ਇੰਨਾ ਐਡਵਾਂਸ ਕੰਟਰੀ ਜਿਹੜਾ ਹੈ, ਉਹਦੇ ਵਿੱਚ ਵੀ ਡੈਥ ਦਾ ਤੀਜਾ ਕਾਰਨ ਜਿਹੜਾ ਵੱਡਾ, ਉਹ ਦਵਾਈਆਂ ਦੇ ਸਾਈਡ ਇਫੈਕਟ ਆਏ ਸਾਹਮਣੇ।
ਜੀ।
ਤੇ ਉਸ ਤੋਂ ਬਾਅਦ ਉਹਨਾਂ ਨੇ ਕਿੰਨੀਆਂ ਦਵਾਈਆਂ ਫਿਰ ਬੈਨ ਕੀਤੀਆਂ, ਨਿਯਮ ਬਣਾਏ ਕਿ ਕੋਈ ਵੀ ਗੈਰ ਜ਼ਰੂਰਤ ਦਵਾਈ ਨਾ ਖਾਏ।
ਜੀ ਬਿਲਕੁਲ।
ਹੈਂ, ਸਾਡੇ ਵੀ ਕਿੰਨੇ ਰਿਸ਼ਤੇਦਾਰ ਨੇ ਜਿਹੜੇ ਵਿਦੇਸ਼ਾਂ 'ਚ ਰਹਿੰਦੇ ਨੇ ਤੇ ਉਹ ਜਦ ਵੀ ਆਉਂਦੇ ਨੇ ਤੇ ਇੱਥੋਂ ਥੱਬੇ ਥੱਬੇ ਦਵਾਈਆਂ ਦੇ ਖੜਦੇ ਨੇ।
ਹੈ ਜੀ, ਉੱਥੇ ਮਿਲਦੀਆਂ ਨਹੀਂ।
ਹਾਂਜੀ, ਤੇ ਮੈਂ ਕਿਉਂਕਿ ਇੱਥੋਂ ਕਿਉਂ ਚੁੱਕਦੇ ਹੋ? ਕਹਿੰਦੇ ਜੀ ਉੱਥੋਂ ਮਿਲਦੀਆਂ ਨਹੀਂ, ਉੱਥੇ ਡਾਕਟਰ ਤੇ ਬਸ ਉਹ ਹੁਣ ਕਹਿੰਦੇ ਨੇ ਕਿ ਨਹੀਂ ਆਹ ਖਾਣਾ ਬਦਲੋ, ਇਹ ਕਰੋ, ਉਹ ਕਰੋ।
ਜੀ ਜੀ।
ਹੈਂ, ਸੋ ਕਿਉਂ ਉੱਥੇ ਨਿਯਮ ਬਦਲੇ ਨੇ ਬਈ? ਆਫਟਰ ਆਲ ਇਹ ਨਿਯਮ ਕੀ ਫਿਰ ਪੁਰਾਣਾ ਖਾਣੇ ਤੇ ਹੀ ਜਾ ਰਿਹਾ ਨਾ। ਸੋ ਸਾਡੇ ਇਹ ਬਜ਼ੁਰਗ ਸਾਡੇ ਆਲਰੇਡੀ ਫੋਲੋ ਕਰਦੇ ਸੀ, ਤੇ ਕਿੰਨੀਆਂ ਇਹ ਸਾਰੀਆਂ ਸਾਇੰਟੀਫਿਕਲੀ ਅੱਜ ਚੀਜ਼ਾਂ ਪ੍ਰੂਵ ਹੋ ਰਹੀਆਂ ਨੇ।
ਜੀ। ਜੀ।
ਚਾਹੇ ਅੱਜ ਵੀ ਸਾਇੰਸ ਕਹਿੰਦੀ ਹੈ ਕਿ ਜਲਦੀ ਸੌਵੋ ਤੇ ਆਪਣੀ ਰਾਤ, ਇੱਕ ਰਾਤ ਦੇ ਵਿੱਚ ਆਪਣੀ ਨੀਂਦ ਪੂਰੀ ਕਰੋ, 1 ਡੀਪ ਸਲੀਪ ਲਓ, ਠੀਕ ਹੈ। ਤੇ ਸਭ ਤੋਂ ਵਧੀਆ ਸੌਣ ਦਾ ਟਾਈਮ ਵੀ ਸਾਇੰਟੀਫਿਕਲੀ ਅਪਰੂਵ ਹੋਇਆ ਕਿ 10 ਤੋਂ ਲੈ ਕੇ ਸਵੇਰੇ 5 ਵਜੇ ਤੱਕ ਵਧੀਆ।
ਜੀ।
ਹਾਂਜੀ, ਸੋ ਉਹ ਆਲਰੇਡੀ ਫੋਲੋ ਕਰਦੇ ਸੀ। ਖੁੱਲੀ ਹਵਾ ਦੇ ਵਿੱਚ ਰਹਿਣਾ, ਬੰਦ ਕਮਰੇ 'ਚ ਜਾਣਾ ਹੀ ਨਹੀਂ। ਗਰਮੀ ਹੈ ਤਾਂ ਰੁੱਖਾਂ ਦੇ ਥੱਲੇ ਬਹਿ ਜਾਣਾ, ਸੋ ਆਲਰੇਡੀ ਉਹ ਆਕਸੀਜਨ ਦੇ ਵਿੱਚ ਰਹਿ ਰਹੇ।
ਜੀ।
ਹੁਣ ਵੀ ਅੱਜ ਵੀ ਦੀਆਂ ਪ੍ਰੋਬਲਮ ਦੇਖੋ ਕਿ ਜਦ ਵੀ ਕੋਈ ਬੰਦਾ ਸੀਰੀਅਸ ਹੁੰਦਾ, ਹਸਪਤਾਲਾਂ 'ਚ ਜਾ ਕੇ ਆਕਸੀਜਨ ਹੀ ਲੱਗਦੀ ਹੈ।
ਆਕਸੀਜਨ ਨਹੀਂ ਲੱਗਦੀ।
ਉਹ ਆਲਰੇਡੀ ਲੈ ਰਹੇ ਸੀ।
ਜੀ।
ਸਵੇਰੇ ਸਵੇਰੇ ਉੱਠ ਕੇ ਬਾਹਰ ਖੇਤਾਂ 'ਚ ਜਾਣਾ, ਉੱਥੇ ਖੁੱਲ੍ਹੀ ਆਕਸੀਜਨ ਹੈ, ਉੱਥੇ ਵੀ ਕੋਈ ਘਾਟ ਨਹੀਂ ਹੈ ਹਰ ਚੀਜ਼। ਫਿਰ ਜਰਾ ਜਰਾ ਕੰਮ ਕਰ ਰਹੇ, ਗਰਮੀ ਲੱਗੀ, ਉਸ ਵੇਲੇ ਕੱਪੜੇ ਲਾਹ ਕੇ ਸਾਈਡ 'ਤੇ ਰੱਖ ਰਹੇ, ਨੰਗੇ ਪਿੰਡੇ ਆਪਣੇ ਆਪ ਸਨਬਾਥ ਵੀ ਹੋ ਗਏ।
ਜੀ।
ਹਾਂਜੀ, ਖਾਣਾ ਫਿਰ ਨੈਚੁਰਲ ਟੋਟਲ ਉਹਨਾਂ ਦਾ ਘਰ ਦਾ ਖਾਣਾ।
ਜੀ।
ਠੀਕ ਹੈ, ਫਿਜ਼ੀਕਲ ਐਕਟੀਵਿਟੀਜ਼ ਖੂਬ, ਸਾਰਾ ਦਿਨ ਕੰਮ 'ਚ ਲੱਗੇ ਰਹਿਣਾ। ਠੀਕ ਹੈ, ਬਹਾਨੇ ਨਹੀਂ ਸੀ ਚਾਹੀਦੇ ਕਿ ਆ ਹੁਣ ਐਕਸਰਸਾਈਜ਼ ਕਰ ਲਈਏ। ਉਹ ਐਕਸਰਸਾਈਜ਼ ਇੰਨੀ ਹੋ ਜਾਂਦੀ ਸੀ ਸਾਰਾ ਦਿਨ ਕੰਮ ਕਰਕੇ ਕਿ ਵਾਧੂ। ਸੋਸ਼ਲ ਬੌਂਡਿੰਗ ਐਡੀ ਜ਼ਬਰਦਸਤ ਸੀਗੀ। ਤੇ ਜਿੰਨੇ ਵੀ ਸਿਹਤਮੰਦ ਰਹਿਣ ਦੇ ਅੱਜ ਹੈਗੇ ਨੇ ਕਿ ਸਟ੍ਰੈਸ ਅੱਜ ਬਿਮਾਰੀਆਂ ਦਾ ਕਾਰਨ ਹੈ, ਅੱਜ ਸਾਡਾ ਜੰਕ ਫੂਡ ਬਿਮਾਰੀਆਂ ਦਾ ਕਾਰਨ ਹੈ, ਅੱਜ ਸਾਡਾ ਐਕਸਰਸਾਈਜ਼ ਨਾ ਕਰਨਾ ਬਿਮਾਰੀਆਂ ਦਾ ਕਾਰਨ ਹੈ। ਠੀਕ ਹੈ ਜੀ।
ਜੀ।
ਸੋ ਉਹ ਕਾਰਨ ਉਹਨਾਂ ਦੇ ਵਿੱਚ ਨਹੀਂ ਸੀਗੇ ਬਈ। ਤੇ ਕੀ ਉਹਨਾਂ ਵਰਗੀ ਜੀਵਨ ਸ਼ੈਲੀ ਕੀ ਅਸੀਂ ਮਾਡਰਨ ਯੁੱਗ 'ਚ ਨਹੀਂ ਕਰ ਸਕਦੇ?
ਕੀਤੀ ਜਾ ਸਕਦੀ।
ਕੀ ਮੁਸ਼ਕਿਲ ਹੈ? ਹਾਂਜੀ, ਠੀਕ ਹੈ, ਜੀਵਨ ਤੇ ਉਹਨਾਂ ਦਾ ਵੀ ਸੀ, ਜਦ ਕਿ ਉਹ ਸਾਡੇ ਨਾਲੋਂ ਜ਼ਿਆਦਾ ਸੁਖੀ ਸੀਗੇ। ਅੱਜ ਇਹ ਵੀ ਤੇ ਹੁਣ ਪ੍ਰੂਫ ਹੋ ਹੀ ਗਿਆ ਨਾ ਕਿ ਮਟੀਰੀਅਲ ਜਦੋਂ ਤੱਕ ਵਧਿਆ, ਮਟੀਰੀਅਲਿਸਟਿਕ ਹੋਏ ਹਾਂ ਅਸੀਂ, ਅੱਜ ਘਰ ਚੰਗੇ ਹੋ ਗਏ, ਗੱਡੀਆਂ ਚੰਗੀਆਂ ਹੋ ਗਈਆਂ, ਪੈਸਾ ਚੰਗਾ ਹੋ ਗਿਆ, ਲੇਕਿਨ ਮਨ ਦੀ ਸ਼ਾਂਤੀ, ਉਹ ਸੁੱਖ ਜਿਹਨੂੰ ਕਹਿੰਦੇ ਨੇ, ਉਹ ਤੇ ਘਟ ਗਿਆ।
ਜੀ।
ਬੰਦਾ ਓਨਾ ਖੁਸ਼ ਨਹੀਂ ਰਹਿ ਪਾ ਰਿਹਾ। ਮੇਨ ਤੇ ਮਕਸਦ ਜਿਹੜਾ ਉਹ ਖੁਸ਼ੀ ਹੈ। ਮੈਂ ਇਹ ਨਹੀਂ ਕਹਿ ਰਿਹਾ ਕਿ ਇਹਨਾਂ ਦੀ ਲੋੜ ਨਹੀਂ, ਅੱਜ ਸਮੇਂ ਦੀ ਲੋੜ ਹੈਗੀ ਹੈ, ਲੇਕਿਨ ਨਾਲ ਦੀ ਨਾਲ ਘੱਟੋ ਘੱਟ ਜਿਹੜੇ ਸਰੀਰ ਵਾਸਤੇ ਇਹ ਸੁੱਖ ਅਸੀਂ ਪੈਦਾ ਕਰਨ ਡਏ ਹਾਂ, ਉਹ ਸਰੀਰ ਵੀ ਤੇ ਤੰਦਰੁਸਤ ਚਾਹੀਦਾ।
ਜੀ ਬਿਲਕੁਲ।
ਹਾਂਜੀ, ਜੇ ਉਹ ਤੁਹਾਡਾ ਤੰਦਰੁਸਤ ਹੈ ਤੇ ਫੇਰ ਹੀ ਇਹਨਾਂ ਸਾਰੀਆਂ ਚੀਜ਼ਾਂ ਨੂੰ ਇੰਜੋਏ ਕਰੋਗੇ।
ਜੀ ਬਿਲਕੁਲ।
ਸੋ ਪੁਰਾਣੀ ਬਜ਼ੁਰਗਾਂ ਦੀ ਸਿਹਤ ਦੇ ਇਹ ਸੀਕ੍ਰੇਟ ਸੀਗੇ ਜੀ, ਜਿਹੜੇ ਸੀਕ੍ਰੇਟ ਕਾਹਦੇ ਸੀ, ਖੁੱਲ੍ਹਾ ਸੀ ਉਹਨਾਂ ਦਾ ਜੀਵਨ। ਉਹੋ ਜਿਹਾ ਜੀਵਨ ਸ਼ੈਲੀ ਅਸੀਂ ਵੀ ਅੱਜ ਅਪਣਾ ਲਈਏ, ਅੱਜ ਵੀ ਪਰਿਵਾਰਾਂ ਦੇ ਵਿੱਚ ਰਲ ਕੇ ਬੈਠੀਏ, ਦੁੱਖ ਸੁੱਖ ਫੋਲੀਏ, ਅੱਜ ਵੀ ਉਹੀ ਖੁੱਲ੍ਹੇ ਵਾਤਾਵਰਨ 'ਚ ਰਹੀਏ। ਹੁਣ ਤੇ ਸਾਇੰਸ ਵੀ ਸਾਨੂੰ ਕਹਿ ਰਹੀ ਹੈ ਵੀ ਕਰ ਲਓ ਜੇ ਬਚਣਾ ਜੇ, ਤੇ ਨਹੀਂ ਤੇ ਮੁਸ਼ਕਿਲ ਹੈ।
ਜੀ।
ਸੋ ਇਹ ਸਾਰੀ ਕਹਾਣੀ ਹੈ ਜੀ, ਬਜ਼ੁਰਗ ਤੰਦਰੁਸਤ ਐਵੇਂ ਨਹੀਂ ਸੀ, ਉਹ ਸਾਇੰਟੀਫਿਕਲੀ ਵੀ ਅੱਜ ਉਹੀ ਹੈ ਕਿ ਉਹੀ ਜੀਵਨ ਸ਼ੈਲੀ ਚੰਗੀ ਸੀ।
ਜੀ। ਸੋ ਸਰ ਜੀ, ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਤੁਸੀਂ। ਐਡੀ ਵਧੀਆ ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਮੈਨੂੰ ਪੂਰਾ ਯਕੀਨ ਹੈ ਕਿ ਸਾਡੇ ਪੁਰਾਣੇ ਬਜ਼ੁਰਗਾਂ ਦੀ ਤੰਦਰੁਸਤੀ ਦੇ ਇਹ ਰਾਜ਼ ਤੁਸੀਂ ਵੀ ਅਪਣਾਓਗੇ ਤੇ ਤੰਦਰੁਸਤ ਬਣੋਗੇ। ਐਦਾਂ ਦੀਆਂ ਹੀ ਜਾਣਕਾਰੀ ਨਾਲ ਭਰਪੂਰ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਅੱਜ ਦੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ, ਵੀਡੀਓ ਨੂੰ ਰੱਜ ਕੇ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਆਓ ਰਲ ਮਿਲ ਕੇ ਬਣਾਈਏ ਇੱਕ ਹੈਲਦੀ ਦੁਨੀਆ। ਤਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।